ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਾਨੰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਸੁਖਾਨੰਦ ਇਸ ਸਾਈਡ ਤੇ ਅਖੀਰਲੇ ਪਿੰਡ ਆ ਮੋਗੇ ਜ਼ਿਲ੍ਹਾ ਦੇ, ਉਹਨਾਂ ਦੇ ਵਿੱਚ ਆਉਂਦਾ ਕਿਉਂਕਿ ਨੇੜੇ ਇਹਦੇ ਭਗਤਾ ਭਾਈ ਰਹਿ ਜਾਂਦਾ, ਸਿਰੀਏ ਵਾਲਾ ਇਹ ਪਿੰਡ ਬਠਿੰਡੇ ਜ਼ਿਲ੍ਹੇ 'ਚ ਪੈਂਦੇ ਆ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ ਬਾਈ ਕੋਲੋਂ, ਮੈਂ ਪਹਿਲਾਂ ਵੀ ਵੀਡੀਓ ਬਣਾਈਆਂ ਕਿਉਂਕਿ ਬਾਈ ਨੂੰ ਬਹੁਤ ਚੰਗੇ ਪਸ਼ੂਆਂ ਦਾ ਸ਼ੌਂਕ ਹੈ ਤੇ ਚੰਗੀਆਂ ਮੱਝਾਂ ਘਰ 'ਚ ਬਾਈ ਨੇ ਖਰੀਦੀਆਂ, ਦੁੱਧ ਚੋਇਆ ਉਹਨਾਂ ਦਾ। ਅੱਜ ਤਿੰਨ ਨਗ ਵੀਰ ਨੇ ਵਿਕਾਊ ਕੀਤੇ, ਜਿਹਦੇ 'ਚ ਇੱਕ ਇਹ ਝੋਟੀ, ਇੱਕ ਇਹ ਮੱਝ ਜਿਹੜੀ ਛੋਟੇ ਸਿੰਗ ਦੀ ਹੈ, ਪਰ ਇੱਕ ਸਿੰਗ ਇਹਦਾ ਟੁੱਟਿਆ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਫੋਰ ਸੇਲ ਹੈ, ਦੁੱਧ ਚੰਗਾ ਬਾਈ ਦੱਸ ਰਿਹਾ ਇਸ ਟਾਈਮ ਜਿੰਨਾ ਹੈਗਾ ਉਹ ਤੁਹਾਨੂੰ ਦੱਸਿਆ ਜਾਊਗਾ। ਪਰ ਮੈਂ ਸ਼ੁਰੂ 'ਚ ਇੱਕ ਬੇਨਤੀ ਕਰ ਦਿੰਦਾ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਵੇਖਦਾ ਸੁਣਦਾ। ਜਦੋਂ ਵੀ ਪਸ਼ੂ ਖਰੀਦਦੇ ਹੋ ਦੋ ਟਾਈਮ ਤਿੰਨ ਟਾਈਮ ਚੋਣਾ ਹੱਕ ਹੈ, ਚੋ ਸਕਦੇ ਹੋ, ਜਿੰਨਾ ਦੁੱਧ ਤੁਹਾਨੂੰ ਦੱਸਾਂਗੇ ਉਹ ਤਿਆਰ ਮਿਲੂਗਾ। ਪਰ ਉਦੋਂ ਬਾਅਦ ਜਦੋਂ ਤੁਸੀਂ ਆਪਦੇ ਘਰੇ ਲੈ ਜਾਂਦੇ ਹੋ, ਤੁਹਾਡੀ ਸਾਂਭ ਸੰਭਾਲ ਹੈ, ਇਹ ਪਸ਼ੂਆਂ ਤੋਂ ਤੁਸੀਂ ਕੀ ਰਿਜ਼ਲਟ ਲੈਂਦੇ ਹੋ, ਓਨਾ ਦੁੱਧ ਦਿੰਦੇ ਆ ਜਾਂ ਨਹੀਂ ਦਿੰਦੇ। ਤੇ ਜਿਹੜਾ ਵੀਰ ਆਪ ਚੋਣ ਦੀ ਹਿੰਮਤ ਨਹੀਂ ਰੱਖਦਾ ਤਾਂ ਉਹਨੂੰ ਰਿਕੁਐਸਟ ਇਹ ਵੀ ਹੈ ਵੀ ਫਿਰ ਤੁਸੀਂ ਲਾਂਭਾ ਨਾ ਦਿਆ ਕਰੋ, ਕਿਉਂਕਿ ਤਸੱਲੀ ਕਰਨਾ ਹੱਕ ਹੁੰਦਾ, ਉਹ ਕਰ ਸਕਦੇ ਹੁੰਦੇ ਹੋ। ਤਿੰਨੇ ਪਸ਼ੂ ਸੂਏ ਸਵਾਏ ਆ ਤੇ ਤਿਆਰ ਦੁੱਧ ਤੁਹਾਨੂੰ ਦੱਸਿਆ ਜਾਊਗਾ। ਆਓ ਸ਼ੁਰੂਆਤ ਆਪਾਂ ਉਸੇ ਮੱਝ ਤੋਂ ਕਰਦੇ ਹਾਂ ਜਿਹੜੇ ਪਾਸੇ ਬਾਈ ਜੀ ਹੋਰੀ ਖੜੇ ਆ ਤੇ ਜਿੱਧਰੋਂ ਆਪਾਂ ਵੀਡੀਓ ਦੀ ਸ਼ੁਰੂਆਤ ਕੀਤੀ ਜਾਂ ਤੁਹਾਨੂੰ ਇਹ ਮੱਝ ਪਹਿਲਾਂ ਦੱਸੀ ਸੀ। ਇੱਥੋਂ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਨੰਗਲ ਸਾਹਿਬ, ਸਵਾਗਤ ਹੈ ਤੁਹਾਡਾ ਹੁਣ ਤੇ।
ਧੰਨਵਾਦ ਬਾਈ। ਨਾਮ ਆਪਣਾ ਦੱਸ ਦਿਓ।
ਰਾਣਾ ਸਿੰਘ ਨੰਬਰਦਾਰ ਜੀ।
ਰਾਣੇ ਬਾਈ, ਮੈਂ ਇੱਕ ਗੱਲ ਐਡ ਕੀਤੀ ਹੈ ਵੀ ਜਿਹਨੇ ਖਰੀਦਣਾ ਪਸ਼ੂ ਦੋ ਟਾਈਮ ਤਿੰਨ ਟਾਈਮ ਚੋ ਸਕਦਾ, ਬਾਅਦ ਚ ਲਾਂਭਾ ਨਾ ਦੇਵੇ, ਠੀਕ ਹੈ, ਜਾਣੀ ਇੱਥੇ ਚੋ ਸਕਦਾ ਨਾ।
ਹਾਂਜੀ ਹਾਂਜੀ, ਭਲਾ ਚਾਰ ਟਾਈਮ ਚੋਲੇ ਜੀ ਇੱਥੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ, ਚੋਵੇ ਜੀ, ਜੀ ਸਦ
ਇਹ ਮੈਂ ਇਸ ਕਰਕੇ ਗੱਲ ਐਡ ਕਰਤੀ, ਕਈ ਵੀਰ ਬਾਅਦ ਚ ਕਹਿ ਦਿੰਦੇ ਆ ਵੀ ਯਾਰ ਜਦੋਂ ਅਸੀਂ ਭਰਾ ਨੂੰ ਕਿਹਾ ਅਸੀਂ ਚੋਵਾਂਗੇ, ਅਲੱਗ ਵੀਡੀਓ ਦੀ ਗੱਲ ਹੈ, ਤਾਂ ਉਦੋਂ ਕਈ ਵਾਰ ਅਗਲਾ ਕਹਿ ਦਿੰਦਾ ਯਾਰ ਬਾਈ ਅਸੀਂ ਤਾਂ ਦੋ ਟਾਈਮ ਨਹੀਂ ਚਵਾਉਂਦੇ, ਇੱਕ ਟਾਈਮ ਹੀ ਚਵਾਉਣੀ, ਆਪਣੇ ਕੋਈ ਦਿੱਕਤ ਨਹੀਂ ਹੈ।
ਹੂੰ ਨਹੀਂ ਆਪਣੇ ਨੰਗਲ ਸਾਹਿਬ ਆਪਾਂ ਟਾਈਮ ਹੀ ਨਾ ਨਾ ਤਾਂ ਕਹਿ ਲਓ ਵੀ ਹੁਣ ਮਹੀਨੇ ਦੇ ਨੇੜੇ ਤੇੜੇ ਸੂਣ ਵਾਲੀ ਹੈ, ਦੁੱਧ ਤਿਆਰ ਕਰਕੇ ਤਾਂ ਹੀ ਆਪਾਂ ਵੀਡੀਓ ਪਾਉਣ ਲੱਗੇ ਆ, ਨਹੀਂ ਆਪਾਂ ਪਹਿਲਾਂ ਹੀ ਵੇਚ ਦੇਣੀ ਸੀ ਇਹਨੂੰ।
ਠੀਕ ਹੈ ਬਾਈ, ਸਹੀ ਹੈ। ਅੱਛਾ ਬਾਈ, ਕਿੰਨਵਾਂ ਸੂਆ ਸੂਪੀ ਹੈ?
ਇਹ ਦੂਜਾ ਸੂਆ ਜੀ,
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ ਅੰਦਾਜ਼ਾ?
ਅੱਜ ਇਹ ਕਹਿ ਲਓ ਵੀ ਪੱਚੀ ਛੱਬੀ ਦਿਨ ਹੋ ਗਏ ਜੀ ਇਹਨੂੰ, ਹੁਣ ਸੋਲਾਂ ਕਿਲੋ ਹੈ ਜੀ, ਕੋਈ ਮਿਣ ਸਕਦਾ ਨਹੀਂ।
ਅੱਛਾ, ਹੁਣ ਤਿਆਰ ਦੁੱਧ ਕਿੰਨਾ ਵਾ? ਸੋਲਾਂ ਕਿਲੋ ਕੋਈ ਬੰਦਾ ਮਿਹਨਤੀ ਕਰਕੇ ਲੈ ਲੇ।
ਹਾਂਜੀ ਹਾਂਜੀ, ਲੈ ਜੇ ਬੱਚਾ ਇਹਦੇ ਮਗਰ ਕੱਟਾ ਹੈ ਜੀ,
ਬੱਚਾ ਕੀ ਦਿੱਤਾ ਇਹਨੇ? ਅੱਛਾ, ਇਹਦਾ ਰੇਟ ਕੀ ਰੱਖਦੇ ਉਹਨਾਂ ਨੇ ਬਈ?
ਇਹਦਾ ਇੱਕ ਚਾਲੀ ਜੀ।
ਇੱਕ ਲੱਖ ਚਾਲੀ ਹੈ।
ਹਾਂਜੀ ਹਾਂਜੀ,
ਤੋਰ ਗਏ ਇਹਨੂੰ ਆਪਾਂ। ਦੋਸਤੋ, ਇਹ ਪੱਕੇ ਹਵਾਨੇ ਦੀ ਮੱਝ ਹੈ, ਇਹਦਾ ਇੱਕ ਸਿੰਗ ਟੁੱਟਿਆ ਹੋਇਆ, ਦੂਜਾ ਸਿੰਗ ਬਿਲਕੁਲ ਨਾਲ ਮੁੜਿਆ ਹੋਇਆ, ਕੁੰਡਾ ਸਿੰਗ ਹੈ।
ਆ ਜਾਓ
ਲੰਬਾਈ ਫੁੱਲ ਹੈ, ਹਾਈਟ ਮੀਡੀਅਮ ਹੈ, ਪੱਕਾ ਹਵਾਨਾ ਮਤਲਬ ਜਿੰਨਾ ਵੀ ਹੈ ਜੋਸ਼ ਨਾਲ ਭਰਿਆ ਹੋਇਆ।
ਬਸ ਸੋਲਾਂ ਕਿਲੋ ਸੋਲਾਂ ਲੀਟਰ ਮਿਹਨਤੀ ਵਾਲਾ ਦੁੱਧ ਇਸ ਟਾਈਮ ਚੋ ਕੇ ਲੈ ਲਿਓ। ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਦਿਸਦੀਆਂ, ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸਦਾ, ਪਰ ਹੈ ਬੰਦ ਹਵਾਨੇ 'ਚ, ਜੋਸ਼ ਫੁੱਲ ਆ ਹਵਾਨੇ 'ਚ, ਵਿਖਾਵਾ ਥੱਲੇ ਨੂੰ ਲਮਕਮਾ ਵਿਖਾਵਾ ਨਹੀਂ ਹੈਗਾ ਹਵਾਨੇ ਦਾ, ਤਾਂ ਹੀ ਦੁੱਧ ਵਾਲੀ ਮੱਝ ਹੈ। ਸੋਲਾਂ ਲੀਟਰ ਹਾਜ਼ਰ, ਇੱਕ ਲੱਖ ਚਾਲੀ ਹਜ਼ਾਰ ਰੇਟ ਹੈ। ਬਾਈ ਕਹਿੰਦਾ ਵੀ ਵੀਡੀਓ ਤਾਂ ਹੀ ਹੁਣ ਲੇਟ ਬਣਾਉਣ ਲੱਗਿਆ ਵੀ ਪਸ਼ੂ ਦੁੱਧ ਪੂਰੇ ਤੇ ਆ ਜੇ, ਜਿੰਨੇ ਇਹਨਾਂ ਥੱਲੇ ਆਪਾਂ ਚੋਣੇ ਆ ਉਹ ਦੱਸਣਾ ਸੌਖਾ ਹੋ ਜਾਂਦਾ। ਸੋ ਜਿਹਨੂੰ ਜੱਚਦੀ ਹੈ ਦੋਸਤੋ, ਤਾਂ ਦੋਨੇ ਪਾਸਿਓਂ ਹਵਾਨੇ ਤੇ ਨਾੜਾਂ ਪੂਰੀਆਂ ਫੁੱਲ ਦਿਸਣਗੀਆਂ। ਤੁਸੀਂ ਇਧਰੋਂ ਹਵਾਨਾ ਦੇਖਿਓ ਇੱਕ ਵਾਰ, ਮੈਂ ਇਹਦੇ ਨੇੜੇ ਜਾਊਂਗਾ ਜਦੋਂ ਬਾਈ ਨੇ ਬੰਨਤਾ ਇਹਨੂੰ, ਤੁਹਾਨੂੰ ਹਵਾਨਾ ਕਲੀਅਰ ਦਿਖਾਊਂਗਾ। ਰਾਣੇ ਬਾਈ ਮਾੜੀ ਜੀ ਆਪਾਂ ਇਹਦੀ ਪੂਛ ਫੜੀਏ। ਹੁਣ ਤੁਸੀਂ ਹਵਾਨਾ ਦੇਖੋ, ਮੈਂ ਗੱਲ ਕੀਤੀ ਸੀ ਜੋਸ਼ ਵਾਲਾ ਹਵਾਨਾ ਹੈ, ਤਾਂ ਸਾਰਾ ਤਣਿਆ ਹੋਇਆ ਹਵਾਨਾ ਦਿਸੂਗਾ ਤੁਹਾਨੂੰ। ਇਹੀ ਦੁੱਧ ਵਾਲੇ ਪਸ਼ੂ ਦੀ ਖਾਸ ਨਿਸ਼ਾਨੀ ਰਹਿੰਦੀ ਹੈ। ਥਣ ਕਲੀਅਰ ਦਿਸਦੇ ਆ, ਨਾੜਾਂ ਤਾਂ ਜਿੱਦਾਂ ਪਸ਼ੂ ਜਿਵੇਂ ਫੁਲਕਾਰੀ ਹੁੰਦੀ ਹੈ ਇਸ ਤਰ੍ਹਾਂ ਦੇ ਡਿਜ਼ਾਈਨ ਹਵਾਨੇ ਤੇ ਦਿਸਦੇ ਆ। ਇਧਰੋਂ ਹਵਾਨਾ ਫੇਰ ਦੇਖ ਲਓ। ਠੀਕ ਹੈ ਬਾਈ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਦਿਖਾਉਣੀ ਹੈ, ਇਹਦੀ ਬਿਊਟੀ ਵੀ ਬੜੀ ਚੰਗੀ ਹੈ। ਸਿੰਗ ਛੋਟਾ ਹੈ, ਥਣ ਬਿੱਥੀਆਂ ਤੇ ਕੰਨੀਆਂ ਦੇ ਉੱਤੇ ਲੱਗਾ ਹੋਇਆ, ਹਵਾਨਾ ਸਾਫ ਸੁਥਰਾ ਹੈ। ਇਹ ਵੀ ਸੂਈ ਸਵਾਈ ਝੋਟੀ ਹੈ, ਆਪਾਂ ਜਾਣਕਾਰੀ ਲੈ ਲੈਂਦੇ। ਰਾਣੇ ਬਾਈ ਕਿੰਨਵਾਂ ਸੂਆ ਸੂਈ ਇਹ?
ਇਹ ਦੂਜਾ ਜੀ, ਅਭਿਮਨਿਊ ਦੀ ਧੀ ਹੈ ਜੀ ਇਹ ਵੀ, ਵੀਰਾਂ ਬਲੀ ਵਾਲਿਆਂ ਦੀ।
ਏ ਬੀ ਸੀ ਵਾਲਿਆਂ ਦੇ ਅਭਿਮਨਿਊ ਦੀ ਧੀ ਹੈ, ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਨਾਲ ਜੀ, ਛੇ ਦੰਦ ਹੈ ਜੀ।
ਠੀਕ ਹੈ। ਅੱਛਾ ਬਾਈ, ਸੂਈ ਨੂੰ ਅੱਜ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਇੱਕ ਮਹੀਨਾ ਤੇ ਪੰਦਰਾਂ ਦਿਨ ਹੋ ਗਏ ਜੀ।
ਪੰਤਾਲੀਆਂ ਦਿਨਾਂ ਦੀ ਇਹ ਸੂਈ ਹੋ ਗਈ।
ਹਾਂਜੀ ਹਾਂਜੀ, ਇਹਦੇ ਹੇਠਾਂ ਵੀ ਸੋਲਾਂ ਕਿਲੋ ਦੁੱਧ ਹੈ ਜੀ।
ਇਸ ਟਾਈਮ ਹਾਜ਼ਰ ਦੁੱਧ ਕਿੰਨਾ? ਇਹ ਦੁੱਧ ਕੁਛ ਘਟੀ ਹੈ ਜਾਂ ਉੱਥੇ ਤੁਰੀ ਆਉਂਦੀ ਹੈ?
ਨਹੀਂ, ਹੁਣ ਇਹ ਗੱਭਣ ਕਰਾਤੀ ਜੀ ਇਹ, ਪਹਿਲਾਂ ਥੋੜਾ ਜ਼ਿਆਦਾ ਸੀਗਾ, ਡੇਢ ਦੋ ਕਿਲੋ ਦੁੱਧ, ਹੁਣ ਸੋਲਾਂ ਕਿਲੋ ਤੇ ਹੈ ਜੀ।
ਠੀਕ ਹੈ। ਅੱਛਾ ਬਾਈ, ਇਹ ਗੱਭਣ ਬੁੱਲ ਕਿਹੜਾ?
ਇਹ ਪੰਦਰਾਂ ਪੰਦਰਾਂ ਦਿਨ ਇਹਨੂੰ ਗੱਭਣ ਕਰਾਈ ਨੂੰ ਹੋ ਗਏ ਜੀ। ਇਹਦਾ ਆਪਣੇ ਕੋਲੇ ਕੱਟਾ ਹੈ ਜੀ ਆਪਣਾ ਦਸ ਛੱਬੀ ਨੜਿਨਵੇਂ ਦਾ।
ਅੱਛਾ, ਉਹ ਤੋਂ ਡਾਇਰੈਕਟ ਕ੍ਰਾਸ ਕਰਾਈਏ।
ਹਾਂਜੀ ਹਾਂਜੀ,
ਠੀਕ ਹੈ। ਇਹਦੀ ਡਿਮਾਂਡ ਕੀ ਕਰਦੇ ਹੋ, ਇਹਦਾ ਰੇਟ ਕੀ ਰੱਖ ਤੋਰ ਗਏ ਇਹਨੂੰ ਆਪਾਂ।
ਇਹਦੀ ਇਹਦਾ ਫੋਨ ਤੇ ਕਰਾਂਗੇ ਜੀ। ਹਾਂਜੀ,
ਦੋਸਤੋ ਦੁੱਧ ਸੋਲਾਂ ਕਿਲੋ ਪੰਦਰਾਂ ਸੌਰੀ ਪੰਤਾਲੀਆਂ ਦਿਨਾਂ ਦੀ ਸੂਈ ਥੱਲੇ ਸੋਲਾਂ ਲੀਟਰ ਦੁੱਧ ਮਿਹਨਤੀ ਵਾਲਾ ਹਾਜ਼ਰ ਹੈ।
ਪੰਤਾਲੀ
ਏ ਬੀ ਸੀ ਦੇ ਅਭਿਮਨਿਊ ਬੁੱਲ ਦੀ ਇਹ ਧੀ ਹੈ। ਬਿਲਕੁਲ ਪਤਲੀ ਪੂਛ, ਮੁੱਢ ਦੇ ਵਿੱਚੋਂ ਪੁੜਿਆਂ ਦੀ ਚੌੜਾਈ ਚੰਗੀ ਦਿਸਦੀ ਹੈ। ਹਵਾਨਾ ਹੁਣ ਵੀ ਸੋਹਣਾ ਹੈ। ਸ਼ਾਮ ਦੇ ਟਾਈਮ ਮੈਂ ਵੀਡੀਓ ਬਣਾ ਰਿਹਾ, ਹਜੇ ਚਵਾਈ ਹੋਣੀ ਹੈ। ਲੰਬਾਈ ਲੰਬੋਈ ਸੋਹਣੀ ਹੈ।
ਛੇ ਵਜੇ ਕਰ।
ਛੇ ਦੰਦ ਬਾਈ ਜਿਹੜੀ ਕਹਿੰਦੇ ਵੀ ਕਨਫਰਮ ਹੈ, ਉਹ ਤੁਸੀਂ ਦੇਖ ਲੈਣੇ ਆ ਕੇ। ਲਗਭਗ ਜੈਡ ਬਲੈਕ ਹੀ ਹੈ, ਪੂਛ ਵੀ ਜਿਹੜੀ ਉਹ ਸਾਰੀ ਕਾਲੀ ਦਿਸਦੀ ਹੈ। ਇਹਦਾ ਰੇਟ ਫੋਨ ਤੇ ਰਹਿਣਾ। ਥਣ ਉਰਲੇ ਪਾਸਿਓਂ ਦੇਖ ਲਓ, ਪੂਰੀ ਬਿੱਥੀ ਹੈ। ਥਣ ਹਵਾਨਾ ਜਿਹੜਾ ਬੜਾ ਸੋਹਣਾ, ਝੋਟੀ ਦਾ ਢਾਂਚਾ ਵੀ ਚੰਗਾ। ਪੰਦਰਾਂ ਦਿਨ ਹੋ ਗਏ ਏ ਆਈ ਹੋਈ ਨੂੰ, ਖਾਲੀ ਮੰਨ ਕੇ ਸੌਦਾ ਕਰਿਓ ਤੁਸੀਂ ਆਪਦੇ ਹਿਸਾਬ ਨਾਲ, ਪਰ ਤਰੀਕ ਨੋਟ ਕਰ ਸਕਦੇ ਹੋ ਵੀ ਪੰਦਰਾਂ ਦਿਨ ਹੋ ਗਏ ਆ ਇਹਨੂੰ ਬਣੀ ਨੂੰ ਤੇ ਪੰਤਾਲੀ ਦਿਨ ਸੂਈ ਨੂੰ ਹੋਇਆ, ਮਹੀਨੇ ਬਾਅਦ ਹੀ ਬਣ ਗਈ। ਇਹਦਾ ਮਤਲਬ ਤੁਸੀਂ ਦੁੱਧੋਂ ਆਪ ਛੱਡੋਗੇ। ਜਿਹੜਾ ਪਸ਼ੂ ਟਾਈਮ ਨਾਲ ਗੱਭਣ ਹੋ ਜੇ ਉਹ ਦੁੱਧ ਵੀ ਲੰਬਾ ਟਾਈਮ ਹੀ ਪਿਆਉਂਦਾ, ਕਿਉਂਕਿ ਦੁੱਧ ਦਾ ਜੋਸ਼ ਬਣਿਆ ਰਹਿੰਦਾ। ਬੜਾ ਸੋਹਣਾ ਹਵਾਨਾ ਝੋਟੀ ਦਾ ਦੋਸਤੋ, ਮੈਂ ਪਹਿਲਾਂ ਹੀ ਦੱਸ ਚੁੱਕਿਆ ਸੀ। ਸੋਹਣਾ ਥਣ ਦਾ ਸਾਈਜ਼, ਬਿੱਥੀ ਬੁੱਥੀ ਥਣਾਂ 'ਚ ਬਹੁਤ ਸੋਹਣੀ ਹੈ, ਸਿੰਗ ਸੋਹਣਾ ਹੈ। ਛੱਡ ਦਿਓ ਬਈ। ਅਭਿਮਨਿਊ ਬੁੱਲ ਦੀ ਧੀ, A B C semen bank ਵੀਰਾਂ ਵਾਲੀ ਆ।
ਇਹ ਇਹਦੇ ਨਾਲ ਕੱਟਾ ਹੈ, ਇਹ ਜੈਡ ਬਲੈਕ ਹੀ ਹੈ। ਬਾਈ ਕੱਟੇ ਦਾ ਪਤਾ ਕਿਹੜੇ ਸਾਨ ਦਾ ਕਿ ਨਹੀਂ?
ਇਹ ਨਾ ਬਈ ਇੱਥੇ ਆਪਣੇ ਸ਼ਾਇਦ ਆਪਾਂ ਵੀਡੀਓ ਪਾਈ ਸੀ, ਭਲੂਰ ਹੈ ਸਾਨ ਜੀ, ਸ਼ਾਇਦ।
ਹੂੰ ਵੀਰ ਬੁੱਲ ਨਾਮ ਰੱਖਿਆ ਹੋਇਆ, ਜਗਦੇਵ ਕੋਲ ਹੈ, ਡਾਇਰੈਕਟ ਕ੍ਰਾਸ ਕਰਾਈ ਸੀ।
ਹਾਂ ਹਾਂਜੀ ਹਾਂਜੀ ਹਾਂਜੀ, ਡਾਇਰੈਕਟ ਕ੍ਰਾਸ ਕਰਾਈ ਸੀ ਜੀ। ਜੋ
ਦੋਸਤੋ ਮੈਂ ਉਸ ਬੁੱਲ ਦਾ ਪਹਿਲਾ ਕੱਟਾ ਦੇਖ ਰਿਹਾ, ਹਾਲਾਂਕਿ ਉਹਦੀਆਂ ਮੈਂ ਬਾਹਲੀਆਂ ਕੱਟੀਆਂ ਹੀ ਦੇਖੀਆਂ, ਤੇ ਜੈਡ ਬਲੈਕ ਹੀ ਇਹ ਹੈ।
ਜੋ ਹਾਂ ਹਾਂ ਹਾਂ
ਸੋ ਇਹ ਉਸ ਬੁੱਲ ਦਾ ਬੱਚਾ ਨਾਲ ਇੱਕ ਵੈੜ ਵੇਚਣ ਲੱਗੇ ਹੋ ਰਾਣੇ ਬਾਈ,
ਹਾਂਜੀ ਹਾਂਜੀ, ਇਹ ਮੈਸੀ ਦੀ ਹੈ ਜੀ ਆਪ।
ਮੈਸੀ ਦੀ ਆਪ ਹੈ।
ਹਾਂਜੀ, ਦੰਦੋਂ ਇਹ ਦੋ ਦੇ ਦੋ ਦੰਦ ਚੱਕ ਰਹੀ ਹੈ ਜੀ।
ਦੰਦੋਂ ਕਿਵੇਂ ਬਾਈ ਇਹ? ਦੋ ਦੰਦ ਚੱਕ ਰਹੀ ਹੈ।
ਹਾਂਜੀ,
ਠੀਕ ਹੈ, ਸੋ ਦੋਸਤੋ ਦੰਦ ਕਨਫਰਮ ਕਰ ਲੈਂਦੇ ਆ, ਤੁਸੀਂ ਦੂਰੋਂ ਆਉਣਾ ਹੁੰਦਾ ਮੈਂ ਨੇੜੋਂ ਦੇਖ ਸਕਦਾ। ਠੀਕ ਹੈ ਬਾਈ, ਓਕੇ ਹੈ। ਦੰਦ ਹਜੇ ਚੱਕਣੇ ਸ਼ੁਰੂ ਕੀਤੇ ਹੈ। ਅੱਛਾ ਬਾਈ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ ਜੀ।
ਬੱਚਾ ਇਹਦਾ?
ਇਹਦਾ ਬੱਚਾ ਡੈੱਡ ਹੋ ਗਿਆ ਸੀ ਜੀ।
ਠੀਕ ਹੈ, ਇੱਕ ਮਹੀਨੇ ਦੀ ਸੂਈ, ਅੱਜ ਦੁੱਧ ਕਿੰਨਾ ਦੇ ਰਹੀ ਹੈ?
ਦੁੱਧ ਪੱਚੀ ਕਿਲੋ ਹੈ ਜੀ।
ਠੀਕ ਹੈ ਦੋਸਤੋ, ਇੱਕ ਮਹੀਨੇ ਦੀ ਸੂਈ ਪੱਚੀ ਕਿਲੋ ਦੁੱਧ ਦੇ ਰਹੀ ਹੈ, ਮੈਸੀ ਬੁੱਲ ਦੀ ਧੀ ਹੈ ਤੇ ਕਨਫਰਮ ਦੋ ਦੰਦ ਹੈ। ਬੜੀ ਸੋਹਣੀ ਬਿਊਟੀ ਇਸ ਵੈੜ ਦੀ ਵੀ।
ਬਸ ਬੇਟਾ ਬਸ।
ਸੋ ਜਿਹਨੂੰ ਪਸੰਦ ਆਉਂਦੀ ਹੈ, ਰੇਟ ਇਹਦਾ ਵੀ ਫੋਨ ਤੇ ਹੀ ਹੈ। ਤੋਰ ਦਿਓ ਅੱਗੋਂ ਬਾਈ ਫੇਰ ਮਾੜਾ ਕਾਹਨੂੰ ਹੱਥੀਂ ਚੋਲੋ ਜੇ ਥਣ ਤਾਂ ਵੀ ਪਾਸ ਹੁੰਦੇ ਆ, ਮਸ਼ੀਨ ਤਾਂ ਜਿਹੜੀ ਮਰਜ਼ੀ ਥਣ ਤੇ ਲਾ ਲਓ, ਉਹਨੇ ਤਾਂ ਪਸ਼ੂ ਦੀ ਧਾਰ ਜਿਹੜੀ ਉਹ ਕੱਢ ਹੀ ਲੈਣੀ ਆ, ਚੁਆਈ ਹੋ ਹੀ ਜਾਣੀ ਹੈ। ਲਿਆਓ ਬਾਈ ਵਾਪਸ। ਸੋ ਦੋ ਦੰਦ ਵੈੜ ਬਹੁਤ ਸੋਹਣੇ ਰੰਗ ਰੂਪ ਦੀ ਹੈ, ਵਾਈਟ ਰੰਗ ਆ ਸਾਰਾ ਹੀ, ਮੈਸੀ ਬੁੱਲ ਦੀ ਆਪ ਹੈ। ਬੱਚਾ ਇਹਦੇ ਨਾਲ ਜਿਹੜਾ ਸੀਗਾ ਉਹ ਇਸ ਟਾਈਮ ਨਹੀਂ ਹੈਗਾ, ਐਕਸਪਾਇਰ ਹੋ ਗਿਆ। ਹਵਾਨੇ ਤੇ ਨਾੜਾਂ ਚੰਗੀਆਂ, ਥਣਾਂ 'ਚ ਬਿੱਥੀ ਇਹਦੇ ਵੀ ਸੋਹਣੀ ਹੈ, ਹਵਾਨੇ ਦਾ ਸਾਈਜ਼ ਵੀ ਤੁਸੀਂ ਦੇਖ ਲਓ। ਲੈ ਚਲੋ ਬਾਈ, ਫੁੱਲ ਹਾਈਟ ਲੈਂਥ ਹੈ ਉਮਰ ਦੇ ਹਿਸਾਬ ਤੇ, ਤੇ ਪੱਚੀ ਕਿਲੋ ਦੁੱਧ ਹਾਜ਼ਰ ਹੈ, ਚੋ ਕੇ ਲੈ ਲਓ। ਇਹ ਤੁਹਾਨੂੰ ਦੁੱਧ ਜਿਹੜਾ ਉਹ ਮਿੰਤੀ ਵਾਲੇ ਹਿਸਾਬ ਤੇ ਦੱਸਿਆ, ਤੁਸੀਂ ਆਪਦਾ ਲੀਟਰ ਨਾਲ ਲਿਆ ਸਕਦੇ ਹੋ ਤੇ ਮਿੰਤੀ ਕਰ ਸਕਦੇ ਹੋ ਕੋਈ ਵੀ ਪਸ਼ੂ ਜਿਹੜਾ ਚੋਣਾ ਹੈ। ਸੋ ਨਗ ਤਿੰਨ ਸੀਗੇ ਦੋਸਤੋ ਬਾਈ ਕੋਲ ਵੀਡੀਓ ਬਣਾਉਣ ਵਾਸਤੇ, ਕੋ ਪੰਜ ਚਾਰ ਦਿਨ ਵੀਡੀਓ ਵੀ ਫਰਕ ਪੈ ਗਿਆ ਕਿਉਂਕਿ ਮੇਰਾ ਟਾਈਮ ਨਹੀਂ ਲੱਗਾ ਧਨੌਲੇ ਮੇਲੇ ਕਰਕੇ, ਉਦੋਂ ਬਾਅਦ 'ਚ ਇੱਕ ਦੋ ਫੰਕਸ਼ਨ ਆ ਗਏ ਜਿਹਦੇ ਕਰਕੇ ਵੀਡੀਓ ਥੋੜੀ ਲੇਟ ਹੋਈ ਹੈ। ਪਰ ਫਿਰ ਵੀ ਪਸ਼ੂ ਜਿਹੜੇ ਉਹ ਪੂਰੇ ਦੁੱਧ ਤੇ ਚੱਲਦੇ ਆ, ਜਿੰਨਾ ਬਾਈ ਨੇ ਦੱਸਿਆ ਉਹ ਜਿਵੇਂ ਪਹਿਲਾਂ ਗੱਲ ਹੋਈ ਗਈ ਵੀ ਤੁਸੀਂ ਚੋ ਸਕਦੇ ਹੋ ਤੇ ਆ ਕੇ ਤੁਸੀਂ ਦੇਖ ਕੇ ਖਰੀਦ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਤਿੰਨ ਪਸ਼ੂ ਬਾਈ ਕੋਲ ਵਿਕਾਊ ਸੀ, ਤੁਸੀਂ ਇਹਨਾਂ ਚੋਂ ਜਿਹੜਾ ਵੀ ਨਗ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ। ਮਿਹਰਬਾਨੀ।